ਸਤਿਗੁਰ ਦੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਵੇ। ਤਸਵੀਰਾਂ ਵੇਖ ਸਕਦੇ ਹੋ delhi ਤੋਂ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ PrakashPurab ਨੂੰ ਸਮਰਪਿਤ ਜੋ ਹੈ nagarkirtan Gurdwara ਰਕਾਬਗੰਜ ਸਾਹਿਬ ਤੋਂ ਆਰੰਭ ਕੀਤਾ ਗਿਆ ਹੈ। ਤਸਵੀਰਾਂ 'ਚ ਵੇਖ ਸਕਦੇ ਹੋ delhi ਦੀ ਸੰਗਤ ਜੋ ਹੈ, ਛੋਟੇ ਛੋਟੇ ਬੱਚੇ ਗੁਰੂ ਸਾਹਿਬ ਦੀ ਪਾਲਕੀ ਦੇ ਅੱਗੇ ਜੋ ਝਾੜੂ ਦੀ ਸੇਵਾ ਕਰ ਰਹੇ ਆ, ਸਾਫ਼ ਸਫਾਈ ਦੀ ਸੇਵਾ ਕਰ ਰਹੇ ਆ। ਇਸ delhi ਦੀ ਠੰਡ ਦੇ ਵਿੱਚ ਜੋ ਹੈ ਨੰਗੇ ਪੈਰੀ ਜੋ ਸੰਗਤ ਜੋ ਹੈ ਸੇਵਾ ਕਰ ਰਹੀ ਹੈ।
ਵਾਹਿਗੁਰੂ ਸਾਨੂੰ ਹਿੰਮਤ ਦਿੰਦਾ ਹੈ ਕਿ ਅਸੀਂ ਇਹ ਸੇਵਾ ਕਰੀਏ। ਉਹ ਆਪਣੇ ਆਪ ਬੁਲਾਉਂਦਾ ਹੈ ਤੇ ਅਸੀਂ ਆਉਂਦੇ ਹਾਂ। ਅਸੀਂ ਭਾਵੇਂ ਰਜਾਈਆਂ 'ਚ ਬੈਠੇ ਹੋਵੋ, ਪਰ ਜਿਸ ਵਕਤ ਵਾਹਿਗੁਰੂ ਨੇ ਕਿਹਾ ਕਿ ਆ ਕੇ ਸੇਵਾ ਕਰਨੀ ਹੈ ਤੇ ਤੁਸੀਂ ਆ ਕੇ ਆਪਣੇ ਆਪ।
ਕਿੰਨੇ ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੋ?
ਮੈਂ ਪਿਛਲੇ 10-12 ਸਾਲ ਤੋਂ ਕਰ ਰਿਹਾ ਜੀ।
ਕਦੀ ਮਨ 'ਚ ਨਹੀਂ ਆਇਆ ਕਿ ਅੱਜ ਠੰਡ ਹੈਗੀ ਹੈ ਨਾ?
ਨਹੀਂ, ਨਹੀਂ, ਨਹੀਂ। ਘਰ ਵਾਲੇ ਕਹਿੰਦੇ ਵੀ ਹਨ ਕਿ ਤੁਸੀਂ ਅੱਜ ਨਾ ਜਾਓ, ਸਰਦੀ ਹੈ, ਤੇ ਮੈਂ ਕਹਿੰਦਾ ਨਹੀਂ, ਅੱਜ ਵਾਹਿਗੁਰੂ ਨੇ ਕਿਹਾ ਹੈ ਤੇ ਅਸੀਂ ਜ਼ਰੂਰ ਇਸ nagarkirtan ਤੇ ਜਾਣਾ ਹੈ।
बहुत बढ़िया लग रहा है।
ਠੰਡ ਤਾਂ ਨਹੀਂ ਲੱਗ ਰਹੀ?
नहीं नहीं, बिल्कुल भी नहीं।
ਕਿਵੇਂ ਲੱਗ ਰਿਹਾ ਸੇਵਾ ਕਰਕੇ?
ਬਹੁਤ ਵਧੀਆ ਲੱਗਣ ਡਿਆ ਸੇਵਾ ਕਰਕੇ, ਇੰਨਾ ਵਧੀਆ ਲੱਗਣ ਡਿਆ ਕਿ ਜਿਸ ਤਰ੍ਹਾਂ ਆਪਣਾ ਘਰ ਹੀ ਫਿਰ।
ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੋ?
ਬਹੁਤ ਆਸ਼ੀਰਵਾਦ ਹੋ ਰਿਹਾ ਬਾਬੇ ਨਾਨਕ ਦਾ, ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਜੀ ਦਾ। ਸੱਚੇ ਪਾਤਸ਼ਾਹ ਭਲੀ ਕਰੇ ਸਾਰਿਆਂ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਕੈਮਰਾਮੈਨ ਰਾਮ ਬਹਾਦਰ ਦੇ ਨਾਲ GTC news, Delhi.